ਤਾਂ ਹਾਂਜੀ ਬਾਬੇ ਬਾਈ, ਕੀ ਹਾਲ ਚਾਲ? ਔਰ ਸਾਰੇ ਜਾਨਵਰ ਬਲੱਡ ਲੈਣਾ ਠੀਕ ਨੇ। ਅੱਜ ਸਾਢੇ ਸੱਤ ਦਾ ਟਾਈਮ ਤੇ ਡਾਵਾਂਗੇ ਕਬੂਤਰੀਆਂ ਆਪਣੀਆਂ। ਸੱਤ ਵੱਜ ਕੇ ਚੌਵੀ, ਪਤਾ ਨਹੀਂ ਪੱਚੀ ਮਿੰਟ ਹੋ ਗਏ। ਪਹਿਲਾਂ ਤਾਂ ਕਬੂਤਰ ਲੈ ਕੇ ਜਾਈਏ ਉੱਧਰ। ਲੋ ਜੀ ਬਾਬੇ, ਦਿੰਨੇ ਪਾਣੀ ਇਹਨਾਂ ਨੂੰ। ਖਰਚਾ ਪਹਿਲਾਂ ਤਾਂ ਮੈਂ ਫੜਾ ਟੰਡ। ਕਿੰਨੇ ਐਮ ਐਲ ਹੈ? ਦਸ ਬਾਰਾਂ ਤੇਰਾਂ ਹੋਣੀ। ਹਾਂਜੀ, ਇਹ ਪਹਿਲਾਂ ਪਹਿਲਾਂ ਇੰਝ ਕਰਦੀ ਹੁੰਦੀ ਹੈ। ਲਓ ਜੀ, ਇਹਨੂੰ ਪਾਣੀ ਦੇਤਾ, ਹੁਣ ਛੱਡਦੀ ਇੱਧਰ। ਤਾਂ ਲਓ ਜੀ ਬਾਬੇ, ਹੁਣ ਇਹ ਆ ਗਈ। ਦੇਖੋ ਰੰਗ ਕਿੰਨਾ ਖਰਾਬ ਜਿਹਾ ਹੋ ਗਿਆ ਵਿਚਾਰੀ ਦਾ। ਇਹਦੇ ਇਹਦਾ ਪਾਣੀ ਵੀ ਇੰਨਾ ਕੀ ਆ, ਦਸ ਬਾਰਾਂ। ਚੱਲ ਖੁੱਡੇ ਚ, ਉਹ ਬਾਲ ਜਾਲੀ ਚ। ਤੇ ਟਾਈਮ ਹੋ ਗਿਆ ਬਈ ਦਸ ਸੱਤ ਬੱਤੀ, ਮੈਂ ਦਸ ਬੱਤੀ ਆ ਗਿਆ। ਸੱਤ ਬੱਤੀ ਦੇ ਸੱਤ ਪੈਂਤੀ ਤੇ ਉਡਾ ਦਾਂਗੇ, ਜਾਂ ਜਾਂ ਇਹਨੂੰ ਪਤਾ ਚਾਲੀ ਤੇ ਛੱਡ ਦਈਏ, ਕੋਈ ਪਤਾ ਨਹੀਂ। ਠੀਕ ਹੈ ਯਾਰ, ਕੀ ਹੈ ਭਰਾ ਹੋਇਆ। ਚਲੋ ਜੀ ਆਪ ਆਪਦੇ ਆਪਦੇ ਨਾਲ ਆਪਣੇ ਟਾਈਮ ਤੋਂ ਕੀ ਲੈਣਾ, ਆਪਾਂ ਆਪਦੇ ਹਿਸਾਬ ਨਾਲ ਛੱਡ ਦਈਏ। ਮਤਲਬ ਸੱਤ ਸੱਤ ਅਠੱਤੀ ਹੋ ਗਈ। ਠੀਕ ਆ। ਤੇ ਪਹਿਲੇ ਨੰਬਰ ਤੇ ਤਾਂ ਆਹੀ ਹੈ। ਖੜ ਸੈੱਟ ਜੇ ਕਰਕੇ ਉਡਾਇਆ ਕਰੋ, ਫਿਰ ਵਧੀਆ ਉੜਦੀ ਆ। ਆਹ ਦੇਖੋ, ਐਂ ਕਰਕੇ। ਠੀਕ ਹੈ।
ਯਾਰ ਇਹ ਰਾਜਾ ਹੋਗਾ ਤੀ ਇਹ ਰੱਖੀ ਹੈ, ਸਾਰਾ ਕੰਮ ਹੀ ਖਰਾਬ ਕਰਤਾ। ਉਹ ਐਂ ਨਹੀਂ ਹੁੰਦਾ, ਬ੍ਰੈਡ ਤਾਂ ਸੀ ਘੱਟ ਵੱਧ ਜਾਂਦੀ ਹੈ। ਐਂ ਨਹੀਂ ਹੋਊਗਾ ਤੀ ਕੰਮ ਆਪਣੇ ਨਾਲ। ਇੱਕ ਆਹ ਆ ਗਈ, ਇਹ ਵੀ ਕਾਲੀ ਕੰਡ ਜਿਵੇਂ। ਠੀਕ ਹੈ, ਜਾਣ ਦੇ। ਆਹ ਹੈ ਪੂਰੀ ਚੋਟੀ ਤੇ ਲੱਗ ਰਹੀ ਹੈ ਕਬੂਤਰੀ। ਆ ਦੇਖੋ ਬਾਬੇ, ਉਹ ਤੇਰੀ ਭੈਣ ਨੂੰ। ਲੈ, ਹੁਣ ਤਾਂ ਕਬੂਤਰੀਆਂ ਦਿਖਾਉਣ ਦੀ ਬਹੁਤ ਫਰਕ ਚੜਦਾ। ਖੜ ਜਾ, ਖੜ ਜਾ, ਖੜ ਜਾ, ਹੁਣ ਦਿਖਾਉਣਾ। ਇਹ ਆਹ ਦੇਖੋ ਵੀ ਕਾਲੀਆਂ ਕੰਡਾਂ ਇਹ ਦੋਵੇਂ। ਠੀਕ ਆ, ਖੜ ਜਾ, ਖੜ ਜਾ, ਹੁਣ ਮਾਰੋ ਨਿਗਾਹ। ਆਓ ਆ ਗਿਆ। ਹੁਣ ਦੇਖੋ ਬਈ, ਆਹ ਦੇਖੋ, ਆਹ ਦੇਖੋ, ਹੁਣ ਦੇਖੋ, ਲੱਗਦੀਆਂ ਨੇ ਸਰਾ ਜਮੀ ਸਰਾ ਚੀਜ਼ਾਂ। ਠੀਕ ਆ, ਤੇ ਬਾਕੀ ਜਿਹੜੇ ਆਪਣੇ ਆਹ ਨੇ ਕੀ ਕ ਬਦਾਮ ਬਦੂਮ ਜੇ ਇੱਧਰ ਇੱਧਰ ਰੱਖ ਦਿੱਤੀ। ਆ ਚੂਹੀਆਂ ਚਾਹੀਆਂ ਜਿਹੀਆਂ ਫਿਰੀ ਜਾਂਦੇ ਨੇ ਬਈ, ਕੀ ਪਤਾ ਹੁੰਦਾ ਇਹਨਾਂ ਦਾ, ਵਿੱਚ ਮੂੰਹ ਮਾਰਦਾ। ਆ ਇਹ ਚ ਨਹੀਂ ਵੜਦੀਆਂ ਇਹ ਆਹ ਚੀਜ਼ 'ਚ। ਆ ਦੇਖੋ ਲੌਕ ਲੱਗ ਗਿਆ ਨਾ। ਠੀਕ ਹੈ, ਹਮ, ਕਮਰੇ ਆ ਸਾਰੇ ਦੀ ਸੈਟਅਪ ਦੀ ਸਫਾਈ ਕਰਨੀ ਹੈ। ਐਵੇਂ ਨਹੀਂ ਪਤਾ ਅੱਜ ਕਰ ਦਈਏ। ਕਾਲਾ ਕੰਡ ਬਹੁਤ ਰੰਗ ਬਦਲਦੇ। ਸੱਤ ਅਠੱਤੀ ਟੂ ਦੇਖਦੇ ਹਾਂ। ਇਹਦੀ ਵੀ ਕਾਲੀ ਕੰਡ ਹੋ ਗਈ। ਸੱਤ ਅਠੱਤੀ ਟੂ ਏ ਐਮ। ਅੱਗੇ ਦੇਖੋ ਕੀ ਨਾ ਪੀ ਐਮ ਕਰਦੇ ਨੇ ਜਾਂ ਏ ਐਮ ਵਿੱਚ ਹੀ ਆਉਂਦੇ ਨੇ। ਵੈਸੇ ਹਾਂ, ਚਿੱਟੀਆਂ ਵਾਲੀ ਦੇ ਵੀ ਅੰਦਰ ਮੈਂ ਦੱਸਣਾ ਭੁੱਲ ਗਿਆ, ਥੋੜ੍ਹੇ ਥੋੜ੍ਹੇ ਦਾਣੇ ਸੀ। ਠੀਕ ਆ, ਬਾਕੀ ਪਲਟਾ ਪਲ ਪਲਟਾ ਕੇ, ਮਤਲਬ ਜਿਵੇਂ ਪੋਟਾ ਖਾਲੀ ਕਰਕੇ ਜਿਵੇਂ ਪਲਟਾਉਂਦੇ ਨਹੀਂ ਹੁੰਦੇ ਹੈਗੇ ਐ ਵੀ। ਕਬੂਤਰੀਆਂ ਕਿੱਧਰ ਬਾਕੀਆਂ ਆ ਫਿਰਦੀਆਂ, ਆ ਫਿਰਦੀਆਂ ਜੀ।
ਆਹ ਬੈਠੀ। ਠੀਕ ਆ, ਚਲੋ ਇਹ ਤਾਂ ਫਿਰਦੀਆਂ ਰਹਿਣਗੀਆਂ। ਤੇ ਆਪਾਂ ਨੇ ਕੀ ਕਰਨਾ ਤੀ, ਇੱਧਰੋਂ ਇੱਕ ਇਹ ਜਵਾਕ ਜਿਹਾ ਛੱਡ ਦਈਏ ਬੱਚਾ। ਅੱਜ ਡੱਬੀ ਨੂੰ ਨਹੀਂ ਛੱਡਦੇ, ਜਿਹਨੂੰ ਦਵਾਈ ਦਿੱਤੀ ਸੀ ਬਈ ਅੱਜ ਤਾਂ ਚੁਸਤ ਲੱਗਦਾ ਥੋੜਾ ਮੋਟਾ। ਆਹ ਦੇਖੋ, ਇਹਨੂੰ ਵੀ ਡਾ ਇਹਦੀਆਂ ਵੀ ਡਾਈਆਂ ਬਸ ਬਾਰੀਆਂ ਕਰਾ ਕੇ ਮਹੀਨਾ ਕਢਾ ਕੇ ਘਰੇ ਜੂਨ ਦੇ ਚ ਇਹਨੂੰ ਵੀ ਕਰ ਲਾ। ਆਹ ਮਹੀਨਾ ਸਾਰਾ ਉੱਡਣਾ ਚਾਹੀਦਾ ਏ। ਠੀਕ ਆ, ਇਹ ਚੜ ਜੂ ਇਹ ਵੀ ਇਹਨਾਂ ਨਾਲ। ਠੀਕ ਆ ਬਈ, ਡਾ ਤਾਂ ਦਿੱਤਾ, ਆ ਗਿਆ। ਛਤਰੀ ਲਾ ਦਈਏ ਉੱਚੀ, ਫਿਰ ਕਰਦੇ ਸ਼ੇਅਰ। ਲਓ ਜੀ ਬਾਬਾ, ਦੇਖੋ ਬਾਜ ਆ ਗਈ। ਇੱਕ ਆ ਫਿਰਦਾ ਤੇ ਇੱਕ ਆ ਫਿਰਦਾ ਬਈ ਇੱਕ। ਪਤਾ ਨਹੀਂ ਪਤੰਦਰ ਦੇ ਕਿੱਧਰੋਂ ਆ ਗਏ, ਪਤਾ ਨਹੀਂ ਚੱਲਣਾ ਤਾਂ। ਮੈਂ ਤਾਂ ਯਾਰ ਚਿੱਟੀਆਂ ਵਾਲੀ ਨੂੰ ਬਿਠਾਉਣਾ ਸੀਗਾ। ਅੱਜ ਬੈਠੂ ਇਹ ਚ ਦਾਣੇ ਜਿਹੇ ਨੇ ਤੇ ਨੀਵੇਂ ਨੀਵੇਂ ਫਿਰੀ ਜਾਂਦੀ ਆ। ਚਲੋ ਜੀ ਬਾਬੇ, ਉਹ ਡੱਬੀ ਵੀ ਆਪਾਂ ਨੇ ਡਾਤੀ ਤੀ ਹਨਾ, ਐਸੇ ਮੈਂ ਦਿਖਾਈ ਨਹੀਂ ਹੈਗੀ, ਭੁੱਲ ਗਿਆ ਦਿਖਾਉਣੀ। ਬਸ ਛੇਤੀ ਛੇਤੀ ਮਾਰੀ ਕੱਢ ਕੇ ਤੇ ਇਹਨੂੰ ਕਰਦੇ ਆ ਸਾਫ, ਇਹਦੀ ਸਾਫ ਸਫਾਈ। ਤਾਂ ਲਓ ਜੀ ਬਾਬਿਓ, ਟਾਈਮ ਹੋ ਗਿਆ ਨੌ, ਪਤਾ ਨਹੀਂ ਸ਼ਾਇਦ ਤਿੰਨ। ਤੇ ਡੱਬੀ ਵੀ ਫਿਰਦੀ ਆ ਸੀ, ਟੁੰਡ ਬੱਚਾ ਕਬੂਤਰੀ। ਠੀਕ ਆ ਬਾਬਿਓ, ਤੇ ਉਹ ਡੱਬੀ ਵੀ ਆਈ ਸੀ ਉਹਨਾਂ ਵਾਲੀ ਨੂੰ ਰਾਖ ਵਾਲੀ, ਜਿਹੜੀ ਆਪਾਂ ਉਹਨਾਂ ਨੂੰ ਦਿੱਤੀ ਸੀ। ਤੇ ਯਾਰ ਅੱਜ ਨੀਵੇਂ ਫਿਰਦੇ ਨੇ, ਪਤਾ ਨਹੀਂ ਉੱਤੇ ਨਹੀਂ ਯਾਰ ਇਹ ਜੀ ਨਹੀਂ, ਮਨ ਦੁਖੀ ਹੋ ਰਿਹਾ ਇਹਨਾਂ ਨੂੰ ਦੇਖ ਕੇ ਵੀ ਯਾਰ ਉੱਚੇ ਕਾਹਤੋਂ ਨਹੀਂ ਗਏ, ਸਵਾਦ ਜਿਹਾ ਨਹੀਂ ਆ ਰਿਹਾ ਉਹ। ਦੇਖੀ ਆਹ ਫਿਰਦੇ ਨੇ ਨੀਵੇਂ ਟੀੜਾ ਵਾਂਗੂ। ਕਾਹਦੇ ਯਾਰ ਕਬੂਤਰ, ਮਤਲਬ ਪਹਿਲਾਂ ਵਾਲਾ ਬਲੱਡ ਤਾਂ ਰਿਹਾ ਨਹੀਂ ਆਪਣਾ। ਪਹਿਲਾਂ ਬਹੁਤ ਉੱਡਦੇ ਨੇ ਰਹੇ ਨੇ ਆਪਣੇ ਲਵੇ ਬੱਚੇ, ਕੋਈ ਨਹੀਂ ਛਤਰੀ ਤੇ ਮਸੀਂ ਪੈਰ ਲਾਉਂਦੀ, ਤੁਹਾਨੂੰ ਪਤਾ ਹੈ ਰਾਤ ਰਾਤ ਨੂੰ ਤਾਰਦੇ ਰਹੇ ਤੀ। ਇੱਧਰਲੇ ਖੁੱਡੇ 'ਚ ਜਿੰਨ- ਜਿਹੜੇ ਕਬੂਤਰ ਤੇ ਇੱਕ ਦੋ, ਇੱਕ ਉਹ ਤੀ ਬਈ, ਇੱਕ ਖੱਟੀਆਂ ਦਾ ਤੀ ਵੱਡਾ ਹਰਾ ਕਬੂਤਰ ਜਿਹਾ, ਉਹ ਰੀਲ ਪਾਈ ਹੋਈ ਹੈ ਸ਼ਾਇਦ ਹਾਂ ਮੈਨੇ, ਉਹ ਇੱਕ ਸੌ ਅਠੱਤੀ ਵਾਲੀ ਆੜੀ ਚ ਐਚ ਪੀ ਸ਼ੌਂਕੀ ਤੇ ਉਹ ਵੀ ਬੜਾ ਉੜਦਾ ਸੀ ਹਨਾ। ਤੇ ਉਹਦਾ ਭਾਈ ਸਕਾ ਜਮੀ ਚਿੱਟੀਆਂ ਅੱਖਾਂ ਦਾ, ਉਹ ਵੀ ਕਬੂਤਰ ਵੱਡਾ ਦੀ ਆਹ ਉਹ ਵੀ ਦੇਤਾ ਸੀ ਹਨਾ।
ਠੀਕ ਆ, ਪਰ ਕਬੂਤਰ ਵਧੀਆ ਤੀ, ਉਹਨਾਂ ਤੋਂ ਬੱਚੇ ਲੈਣੇ ਤੀ, ਬਾਕੀ ਘਰੇ ਔਖਾ ਤੀ। ਚਲੋ ਕੋਈ ਨੀ, ਕੋਈ ਘੈਂਟ ਜਿਹੀ ਜੋੜੀ ਲਿਆਵਾਂਗੇ, ਇਹਨਾਂ ਨੂੰ ਪਰੇ ਮਾਰਾਂਗੇ ਇੱਕ ਤੀੜ ਖਾਨੇ ਨੂੰ। ਆ ਚਿੱਟੀਆਂ ਵਾਲੀ ਵੀ ਯਾਰ ਉੜਨ ਘੱਟ ਗਈ, ਇਹ ਵੀ ਬਸ ਹੋਰੇ ਲੋੜ ਜੇ ਹੋ ਗਈ। ਇੱਕ ਦੋ ਇੱਕ ਦੋ ਇੱਕ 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 ਕੁ ਸਾਲ ਤੱਕ ਹੋਰੇ ਲੋੜ ਜੇ ਹੋ ਗਈ। ਆ ਟੁੰਡ ਵਧੀਆ ਆਪਣੀ, ਠੀਕ ਹੈ। ਬਾਕੀ ਆ ਡੱਬੀ ਨੂੰ ਉਡਾ ਕੇ ਦੇਖਾਂਗੇ, ਬੱਚੇ ਨੂੰ ਦੇਖਾਂਗੇ ਅੱਗੇ। ਹਾਲੇ ਤਾਂ ਸੁੱਕੇ ਨੇ ਬੱਚੇ ਉਰੀ, ਆ ਬੱਚੇ ਦਾ ਹਾਲੇ ਸੁੱਕਾ ਹੈ। ਟੁੰਡ ਟੁੰਡ ਨੂੰ ਰੱਖ ਲਾਂਗੇ। ਚਿੱਟੀਆਂ ਵਾਲੇ ਤੋਂ ਮਨ ਪੂਰਾ ਭਰਿਆ ਪਿਆ, ਗੰਦ ਪਾਉਂਦੀ ਆ ਪੂਰਾ। ਦੇਖੋ ਕਿਵੇਂ ਨਾ ਦੂਜਿਆਂ ਨੂੰ ਉੱਡਣ ਦੇਵੇ, ਆਪ ਬੈਠੀ ਜਾਂਦੀ, ਦੂਜਿਆਂ ਨੂੰ ਵੀ ਬਿਠਾਈ ਜਾਂਦੀ। ਐ ਯਾਰ ਗਲਤ ਹੈ ਕੰਮ, ਦੇਖੋ ਲੈ। ਕੋਈ ਨਾ ਲਿਆਵਾਂ ਕੋਈ ਜੋੜੀ ਘੈਂਟ ਜੀ, ਚੱਕਰ ਨਾ ਮੰਨੋ ਤੁਸੀਂ। ਮੈਂ ਆ ਬੱਚਾ ਬੱਚਾ ਵੀ ਵਧੀਆ ਉੱਡੀ ਜਾਂਦਾ ਅੱਜ ਤਾਂ। ਇਹ ਵੀ ਇਹ ਵੀ ਇਹਨਾਂ ਨਾਲ ਉਡਾਇਆ ਸੀ, ਇਹ ਇਹ ਉਡਾਇਆ ਸੀ ਸੱਤ ਚਾਲੀ ਤੇ। ਦੋ ਘੰਟੇ ਵਾਂਗੂ ਹੋ ਗਿਆ ਬਈ, ਨੌ ਵੱਜ ਗਏ, ਨੌ ਵੱਜ ਕੇ ਖੜ੍ਹ ਜਾਓ ਖੜ੍ਹ ਜਾਓ, ਇਹ ਨੌ ਵੱਜ ਕੇ ਅੱਠ ਮਿੰਟ ਹੋ ਗਏ। ਵਧੀਆ ਉੱਡੀ ਜਾਂਦਾ ਬੱਚਾ ਅੱਜ। ਬਾਕੀ ਟਾਂਗੀਆਂ ਵੀ ਲਿਆਉਣਾ ਯਾਰ ਨਵੀਆਂ, ਹਨਾ, ਕੀ ਕਰੀਏ, ਬਹੁਤ ਕਦੇ ਕੀ ਲਾਉਣਾ, ਕਦੇ ਕੀ ਲਾਉਣਾ। ਦਿਖਾਵਾਂਗੇ ਤੁਹਾਨੂੰ ਕੋਈ ਨਾ, ਅੱਗੇ ਅੱਗੇ ਚੱਲੋ ਕਰਾਂ ਹੈ। ਟਾਈਮ ਹਾਲੇ ਥੋੜ੍ਹਾ ਕੁ ਨੇੜੇ ਆ ਬਸ। ਡੱਬੀ ਡੱਬੀ ਪਤਾ ਨਹੀਂ ਕਿੰਨੇ ਵਡਾਈ ਸੀ ਯਾਰ, ਪਤਾ ਨਹੀਂ ਬਈ ਇਹਦਾ। ਕੋਈ ਨਹੀਂ, ਚੱਲ ਅੱਧਾ ਘੰਟਾ ਘੰਟਾ ਮਾਰ ਜੂ, ਬਹੁਤ ਹੈ। ਆ ਬੱਚਾ ਅੱਜ ਦੋ ਘੰਟੇ ਵਾਂਗੂ ਮਾਰ ਗਿਆ। ਡੱਬੀ ਤਾਂ ਆਹ ਫਿਰਦੀ ਆ। ਇਹ ਜੇ ਛਤਰੀ ਤੇ ਬਹਿ ਜੇ, ਨਾ ਜਾਵੇ ਬਗਾਨੀ ਛੱਤ ਤੇ। ਦੇਖਾਂ ਛਤਰੀ ਉੱਤੇ ਲਾ ਉੱਤੇ ਲਾ ਕੇ ਆਈਏ ਛਤਰੀ ਕਿ ਨਹੀਂ। ਸਾਡੇ ਵਾਲੇ ਕਬੂਤਰਾਂ ਨਾਲੋਂ ਤਾਂ ਇਹਨਾਂ ਵਾਲੇ ਵਧੀਆ ਉੱਡੀ ਜਾਂਦੇ ਨੇ ਇਹਨਾਂ ਨੂੰ ਰਾਖ ਵਾਲੇ। ਆ ਦੇਖੋ, ਆਹ ਫਿਰਦੇ ਇਹਨਾਂ ਵਾਲਿਆਂ ਨੂੰ ਰਾਖ ਵਾਲੇ। ਮੈਨੂੰ ਚੱਕਰ ਜਿਹੇ ਆਈ ਜਾਂਦੇ ਨੇ ਯਾਰ। ਉਹ ਬਈ ਲੱਗੀ ਰਹਿਣ ਦੇ ਉਹਦੀ ਛਤਰੀ ਵੀ, ਕੋਈ ਨਾ, ਆਪ ਹੀ ਆ ਜਾਣਗੇ। ਤਾਂ ਲਓ ਜੀ ਬਾਪੇ, ਡੱਬੀ ਆ ਗਈ। ਦੇਖੋ ਕਿੱਥੇ ਬਹਿੰਦੀ ਆ। ਦੇਖੀ ਲੈ, ਉਹ ਬਹਿ ਗਈ, ਹੁਣੇ ਬੈਠੀ ਆ। ਨਿੰਮ ਤੇ ਗਲਤ ਹੈ ਇਹਦਾ ਕੰਮ ਯਾਰ, ਨਿੰਮ ਤੇ ਬੈਠਣਾ।
ਤਾਂ ਬਾਬੇ ਉਹ ਬਈ ਆਰ ਇੱਕ ਬਈ ਇੱਕ ਨਵਾਂ ਜਿਹਾ ਸ਼ਾਇਦ ਕਬੂਤਰ ਆ ਰਿਹਾ। ਡੱਬੀ ਵੀ ਡਾਤੀ ਹੂੰ ਤਾਂ ਉਰੋਂ ਉੱਥੋਂ ਬੈਠੀ ਬੈਠੀ। ਖੜ ਜਾ ਖੜ ਜਾ, ਚਿੱਟਾ ਸਫਾਇ ਦਾ ਪੂਰਾ ਆ ਇੱਧਰ ਹੀ ਫਿਰਦਾ ਤੀ ਹੁਣ ਤਾਂ ਆਪਣੇ ਕਬੂਤਰਾਂ ਕਣੀ। ਮੈਂ ਉਧਰ ਰੋੜੀ ਮਾਰ ਕੇ ਉਹਨੂੰ ਡਾਉਂਦਾ ਤੀ। ਖੜ ਜਾ, ਸ਼ਾਇਦ ਉਹਨਾਂ ਨਾਲ ਫਿਰਦਾ ਨਾ, ਉਹਨਾਂ ਨਾਲ ਵੀ ਨਹੀਂ ਹੈਗਾ, ਹੋਰ ਹੀ ਫਿਰਦਾ ਸੀ ਹੁਣ ਤਾਂ। ਕਿੱਧਰ ਗਿਆ ਪਤੰਦਰ? ਹੋ ਹੋ ਹੋ, ਸ਼ਾਇਦ ਉਹ ਕਿਹੜਾ ਫਿਰਦਾ, ਇਹ ਉਹ ਫਿਰਦਾ। ਖੜ ਜਾ ਖੜ ਜਾ ਖੜ ਜਾ, ਇਹ ਹਾਂ ਬਈ ਉਹ ਫਿਰਦਾ, ਇਹ ਇਹਨਾਂ 'ਚ ਫਿਰਦਾ ਵਾ। ਕਬੂਤਰ ਕਬੂਤਰ ਹੋ ਰਹੇ ਨੇ। ਆਹ ਫਿਰਦਾ ਚਿੱਟਾ ਸਫੈਦ ਜਿਹਾ, ਇਹ ਆਹ ਫਿਰਦਾ ਬਈ ਜਦੀਨਾ। ਖੜ ਜਾ ਖੜ ਜਾ, ਇੱਕ ਤਾਂ ਬ੍ਰਾਈਟਨੈਸ ਵੀ ਲੋ ਹੋ ਰਹੀ ਆ। ਉਹ ਫਿਰਦਾ ਉਹ ਜੀ, ਖੜ ਜਾ, ਆਹ ਫਿਰਦਾ। ਠੀਕ ਹੈ, ਉਹ ਚਿੱਟਾ ਜਿਹਾ ਜਮਾਂ, ਪਤਾ ਨਹੀਂ, ਇਹਨੂੰ ਪਤਾ ਇਹਨਾਂ ਦੀ ਹੋਵੇ ਕੋਈ, ਕੀ ਪਤਾ ਨਹੀਂ ਕਹਿੰਦਾ। ਆਹ ਫਿਰਦਾ ਬਈ, ਆਹ ਫਿਰਦਾ, ਹੁਣ ਦੇਖਿਆ। ਨਿਊ ਬੇਬੀ ਵਿਜਨ, ਪੂਰਾ ਚਿੱਟਾ ਸਫੈਦ ਜਿਹਾ। ਕੋਈ ਨਾ, ਉਹਨੂੰ ਵੀ ਦੇਖਦੇ ਆ ਜੇ ਉਹਨਾਂ ਉਹਨਾਂ ਦਾ ਤਾਰਨ ਦਾ ਚਿੱਤ ਕਰਿਆ ਉਹਨਾਂ ਤੇ ਬਈ। ਬਾਕੀ ਯਾਰ ਅੱਜ ਸਵਾਦ ਨਹੀਂ ਆਇਆ ਡਾਊਨ ਚ। ਵਾਹਗੁਰਾਂ ਨਾਲ ਚੱਲਦੇ ਆ, ਦੇਖਦੇ ਆ ਕਬੂਤਰ ਕਬਾਤਰ ਉਹਨਾਂ ਦੇ ਜਾ ਕੇ। ਹੋਰ ਸਵਾਦ ਜਿਹਾ ਨਹੀਂ ਆ ਰਿਹਾ ਅੱਜ। ਇਹ ਬਾਬੇ ਤਿੰਨ ਤਿੰਨ ਜਾਨਵਰ ਬੈਠੇ ਨੇ ਛੱਤ ਤੇ। ਹੁਣ ਟੰਡ ਹੁਣੇ ਆਈ ਆ ਨੌ ਦਸ ਕੁ ਵਜੇ। ਇੱਕ ਡੱਬੀ ਬੈਠੀ ਹੈਗੀ, ਇੱਕ ਉਹ ਬੈਠੀ ਆ ਚਿੱਟੀਆਂ ਵਾਲੀ, ਤੇ ਬੱਚਾ ਆ ਬਹਿ ਗਿਆ। ਇਹ ਖੜ ਜਾ, ਉਹ ਬੈਠਾ, ਉਹਨੂੰ ਉਡਾਉਣੇ ਆ। ਤਾਂ ਲਓ ਜੀ ਬਾਬੇ ਬੱਚਾ ਤਾਰ ਲਿਆ, ਆ ਬੈਠਾ ਇੱਧਰਲੇ ਪਾਸੇ। ਇਹਦਾ ਬੇਕਾਰ ਕੰਮ, ਅੱਜ ਨਹੀਂ ਸਵਾਦ ਆਇਆ ਕਬੂਤਰ ਕਵਾਤਰ ਡਾਉਣ ਦਾ। ਡੱਬੀ ਵੀ ਆ ਗਈ ਲੈ, ਆਪਣੇ ਲਈ ਉਤਰਦੀ ਫਿਰਦੀ ਆ। ਉਧਰ ਹੀ ਮੁੜ ਜਾ, ਉਧਰ ਹੀ। ਲਓ ਜੀ ਬਾਬੇ ਪਾਣੀ ਚੱਕ ਲਈਏ। ਹੋ ਗਿਆ ਦਸ ਦਸ ਕੁ ਵੀ ਵਾਧੇ ਹੋ ਗਿਆ ਟਾਈਮ ਬੈਠਿਆਂ ਨੂੰ। ਰੱਖ ਦਈਏ। ਲੈ ਅੱਜ ਤਾਂ ਜਮੀ ਨੀ ਉੱਡ ਕੇ ਆਈ।
ਅੱਜ ਤਾਂ ਟੁੰਡ ਨੇ ਵੀ ਖਿੱਚਵਾਂ ਪੀ ਲਿਆ ਨਾ ਪੂਰਾ। ਠੀਕ ਆ, ਦੇਖਦੇ ਆ ਯਾਰ, ਅੱਜ ਆਹ ਚਿੱਟੀਆਂ ਜਿਹੀਆਂ ਵਾਲੇ ਨੂੰ ਚੁਕਾ ਦਾਂਗੇ ਪਰੇ, ਕੰਮ ਨਿਬੇੜੀਏ ਇਹਦਾ। ਬਾਕੀ ਜੇ ਉੱਡ ਗਈ ਵਧੀਆ, ਦੇਖੋ ਕੀ ਕਰਦੇ ਨੇ। ਬਹੁਤ ਹੈ ਵੈਸੇ ਅੱਜ ਹਵਾ ਚੱਲਦੀ ਸੀ ਤਾਂ ਬਸ। ਚਲੋ ਪਾ ਦਿੰਨੇ ਆ ਚਾਰਿਆਂ ਨੂੰ ਕਿੰਨੇ ਪੰਜ ਕੁ ਬਦਾਮ ਕੱਟ ਕੇ। ਠੀਕ ਆ, ਚਲੋ ਬਈ ਮੈਂ ਛਿੱਲਾਂ ਨਹੀਂ ਫਿਰ ਦਿਖਾਉਣਾ। ਚਲੋ ਬਈ ਬਾਬੇ ਕੱਟ ਕੁੱਟ ਲਈਏ ਬਦਾਮ ਜੇ ਬਦੂਮ ਜੇ। ਦੇਖੋ ਜੀ ਖਾਣ। ਹਾਂ, ਬਾਕੀ ਆ ਕੇ ਦੇਖਾਂਗੇ, ਇੰਨੇ ਆਪਾਂ ਚੱਲ ਜੰਨੇ। ਓਏ ਲੜੋ ਨਾ, ਓਏ ਲੜੋ ਨਾ ਬੰਦਰੋ। ਓਏ ਇਹ ਬਦਾਮ ਖੜਾਉਣਗੇ, ਕਰਨਾ ਤਾਂ ਕੀ ਹੈ ਇਹਨਾਂ ਨੇ। ਖੜ ਜੋ ਯਾਰ ਬਾਬੇ, ਵਿੱਚ ਨਹੀਂ ਪਾਉਂਦੇ, ਇਹ 'ਚ ਪਾਉਣਾ ਦੂਜੀ ਟਰੇ 'ਚ ਤਾਂ ਬਾਬੇ ਇਹ 'ਚ ਪਾਉਣੇ ਆ। ਠੀਕ ਆ, ਆ ਰਹਿ ਗਏ ਥੋੜੇ ਜਿਹੇ। ਖਾ ਲਓ ਓਏ, ਜੇ ਖੰਡਾ ਨਾ ਦੇਖੋ ਫਿਰ ਤੁਹਾਡੇ ਨਾਲ ਬਣਦਾ ਕੀ ਹੈ। ਚਲੋ ਖਾ ਲੈਣਗੇ ਬਈ, ਦਿੰਨੇ ਆ ਰਿਪੋਰਟ ਨੇ। ਹੋ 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 ਤਾਂ ਲਓ ਬਾਬੇ ਬਈ, ਤੈਨੂੰ ਛੱਡਿਆ ਜੀ ਇਹਨਾਂ ਨੂੰ ਖੁੱਦਿਆਂ ਆਪਦੇ ਆਪਦੇ ਘਰਾਂ ਵਿੱਚ। ਹੁਣ ਤਾਂ ਇੱਕ ਹੀ ਘਰ ਆ ਇਹਨਾਂ ਦਾ। ਤੇ ਆਹ ਬਦਾਮ ਤਾਂ ਬਈ ਇੰਨੇ ਖਾਧੇ ਨਹੀਂ ਜ਼ਿਆਦਾ ਚਿਰ, ਥੋੜ੍ਹੀ ਖਾਧੇ ਨੇ, ਮੈਂ ਇੱਕ ਦੋ ਇੱਕ ਦੋ ਖਾਧੇ ਨੇ। ਆ ਰੋਟੀਆਂ ਧਰ ਗਿਆ ਤੀ ਇਹਨਾਂ ਵਾਸਤੇ। ਓਏ ਲੜੇ ਕਾਹਤੋਂ ਜਾਂਦੇ ਆਇਆ ਓਏ। ਤੇ ਇਹਨੂੰ ਵੀ ਛੱਡ ਦਈਏ। ਆ ਬੱਚੇ ਨੂੰ ਗੋਲੀ ਦੇ ਕੇ ਛੱਡਣਾ ਹੈ। ਦੇਖਿਓ ਬਈ ਕਿੰਨੀਆਂ ਫੁੰਸੀਆਂ ਹੋ ਗਈਆਂ ਵਿਚਾਰੇ ਦੇ ਪੈਰ ਤੇ। ਚਲੋ ਕੋਈ ਨਾ, ਹੁਣੇ ਦਿੰਨੇ ਚੱਲ ਇਹਨੂੰ। ਤੇ ਇਹਨੂੰ ਵੀ ਛੱਡ ਦਈਏ ਡੱਬੀ ਨੂੰ। ਚੱਲ ਇਹ ਡੱਬੀ, ਇੰਨੇ ਆਪਾਂ ਲਿਆਉਣਾ ਦਵਾਈ ਕੱਟ ਕੇ। ਲਓ ਜੀ ਬਾਬੇ, ਗੋਲੀ ਦਾ ਟੁਕੜਾ ਟੁਕੜਾ ਚੱਕ ਲਿਆ। ਉਹਨੂੰ ਚੱਕੀ ਖੜ ਜੋ, ਬੱਚਾ ਚੱਕੀ ਜਾਂਦੇ ਤੀ, ਚੱਕ ਲੈ ਬੱਚਾ। ਪੈਰ ਬਈ ਬਾਹਲੇ ਖਰਾਬ ਜਿਹੇ ਹੋ ਗਏ ਇਹਦੇ ਵਿਚਾਰੇ ਦੇ। ਦਈਏ ਇਹਨੂੰ।
ਗੋਲੀ ਪਹਿਲੀ ਵਾਰ ਆਈ ਆ ਵੀ ਆਹ ਪ੍ਰੋਬਲਮ ਆ, ਪ੍ਰੋਬਲਮ ਨਹੀਂ ਅੱਗੇ ਤਾਂ ਕਦੇ ਐਂ ਪੁਲਿਸ ਬਣ ਤਾਂ ਹੋਣ ਨਹੀਂ ਦਿੱਤੀਆਂ। ਹੁਣ ਛੱਡਿਆ ਇਹਨਾਂ ਦੇ ਖੁੱਡੇ ਦੇ ਆਪਦੇ ਹਾਊਸ 'ਚ। ਹੁਣ ਦੇਖੋ ਹਵਾ ਕਿੰਨੀ ਚੱਲ ਰਹੀ ਆ, ਐਨ ਜਮਾਂ ਨੇਰ ਕੱਪਾ ਪੂਰਾ ਐਨ। ਦੇਖੋ ਦੇਖੋ, ਪੂਰੀ ਨੇਰੀ ਚੱਲ ਰਹੀ ਆ। ਇਹ ਤਾਂ ਗਏ ਆਪਦੇ ਹਾਊਸ ਵਿੱਚ। ਤੇ ਆ ਦੇਖੋ, ਇਹਨਾਂ ਦੇ ਖੁੱਡ 'ਚ ਪਾਣੀ ਛਿੜਕ ਕੇ ਗਿਆ ਸੀ ਨਾਲ, ਜਾਲ ਜੋਲੀ ਸਾਰੇ ਭੇਜ ਭੂਤ ਦਿੱਤੇ ਜੀ। ਤੇ ਬਾਕੀ ਬਈ ਜੇ ਉਹ ਦਵਾਈ ਸਹੀ ਚੱਲ ਪਈ, ਫਿਰ ਇਹਦੇ ਜੂਨਾ ਲਾਵਾਂਗੇ ਅੱਜ। ਉਹ ਨੀ ਹੁੰਦਾ ਜਰਦੇ ਵਾਲਾ ਜਿਹਾ ਹਨਾ, ਉਹ ਜੂਨੇ ਵਿੱਚ ਪਾ ਕੇ ਹਲਦੀ ਬਣਾ ਕੇ ਉਹਨੂੰ ਐ ਪਤਲਾ ਗਾੜਾ ਜਿਹਾ ਬਣਾ ਲਿਆ, ਉਹਦੇ ਲਾ ਦੇ ਵੀ ਇਹਨਾਂ ਦੇ ਪੈਰ ਤੇ। ਜਾਂ ਨੌ ਪਾਲਸ, ਬਹੁਤ ਦਵਾਈਆਂ ਹੁੰਦੀਆਂ ਨੇ, ਮਤਲਬ ਕੋਈ ਮਰਜ਼ੀ ਲਾ ਦੇ, ਚੱਲ ਪਾਉਂਦੀਆਂ ਨੇ। ਨੌ ਪਾਲਸ ਨਾਲ ਵੀ ਸੈੱਟ ਹੋ ਜਾਂਦਾ ਪੈਰ ਪੂਰਾ। ਬਾਕੀ ਜਾਲ ਨੂੰ ਰੱਖ ਦਈਏ ਹਾਥੀ, ਕੁੰਡੇ 'ਚ ਪਾਣੀ ਪਾ ਦਈਏ, ਰੋਟੀਆਂ ਵੀ ਰੱਖ ਦਿੰਦੇ ਅੰਦਰ ਹੀ। ਪਾਣੀ ਰੱਖ ਦਈਏ ਬਈ ਕੁੰਡੇ ਦੇ ਵਿੱਚ, ਲਓ ਰੱਖ ਦਈਏ ਪਾਣੀ। ਬਾਕੀ ਦਾਣੇ ਦੂਣੇ ਦਾ ਖਾ ਲੈਣੇ ਆਪਦੇ। ਲੈ ਲੈ। ਤੇ ਬਸ ਬਾਬੇ ਬਹੁਤ ਆ ਇੰਨਾ ਕੁ ਵਲੋਗ ਆ। ਤੁਹਾਨੂੰ ਪਤਾ ਕਿਹੜੀਆਂ ਕਬੂਤਰੀਆਂ ਕਬਾਤਰੀਆਂ ਉੱਡੀਆਂ ਨੇ। ਹਵਾ ਚੱਲੀ ਆ ਬਹੁਤ ਜ਼ਿਆਦੇ, ਹੁਣੇ ਵੀ ਚੱਲ ਰਹੀ ਆ, ਹਨੇਰੀ ਵਾਂਗੂ ਹੋ ਰਿਹਾ। ਚਲੋ ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ, ਬਾਏ ਬਾਏ। ਕੋਈ ਨਾ ਜੂਨਾ ਜਾਨਾ ਲਾਵਾਂਗੇ ਨਾ ਉਹਦੇ ਬੱਚੇ ਦੇ, ਫੇਰ ਲਾ ਦਾਂ। ਚਲੋ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ, ਬਾਏ ਬਾਏ।